ਦਾ ਔਰ ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਓਟ ਆਸਰਾ ਲੈਣ ਵਾਸਤੇ ਪਹੁੰਚ ਰਹੇ ਹੈ।
ਖੜਕਾਈ ਜਾਂਦਾ ਵਾ।
ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਜੀ।
ਸਿੰਘ ਸਾਹਿਬ, ਜਿਹੜੀ ਪਹਿਲਾਂ ਵੀ ਇੱਕ ਭਰਤੀ ਸ਼ੁਰੂ ਹੋ ਚੁੱਕੀ ਹੈ ਔਰ ਉਹਨਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਕਿੰਨੇ ਲੱਖ ਜਿਹੜਾ Akalidal ਦਾ,
ਤੇਤੀ ਲੱਖ ਦੇ ਕਰੀਬ ਭਰਤੀ ਹੋ ਚੁੱਕੀ ਹੈ।
ਨਹੀਂ, ਹੁਣ ਕੱਲ੍ਹ ਬਾਈ ਲੱਖ ਕਿਹਾ ਉਹਨਾਂ ਨੇ, ਪਹਿਲਾਂ ਤੇਤੀ ਲੱਖ ਕਹਿੰਦੇ ਸੀ। ਪਤਾ ਨਹੀਂ ਮਤਲਬ ਘਟ ਕਿਵੇਂ ਗਈ ਹੈ ਦਸ ਲੱਖ।
ਸਿੰਘ ਸਾਹਿਬ, ਜਿਹੜੀ ਭਰਤੀ ਹਾਂ ਕਨਵੀਨਰ
ਇਹ ਪੰਜ ਮੈਂਬਰੀ ਕਮੇਟੀ ਦੇ ਕਨਵੀਨਰ ਕੌਣ ਰਹਿਣਗੇ ਜਿਹੜੇ ਹੁਣ ਹੈਗੇ ਆ?
ਉਹ ਪੰਜ ਪ੍ਰਧਾਨੀ ਜਿਹੜੀ ਹੁੰਦੀ ਹੈ, ਉਹ ਪੰਜ ਪ੍ਰਧਾਨੀ ਸਿਰਮੌਰ ਹੁੰਦੀ ਹੈ।
ਹੁਣ ਜਾਇਜ਼ ਕਿਹੜੀ ਭਰਤੀ ਨੂੰ ਸਮਝਿਆ ਜਾਵੇ, ਜਿਹੜੀ ਅੱਜ ਸ਼ੁਰੂ ਹੋਣ ਜਾ ਰਹੀ ਹੈ ਜਾਂ ਪਹਿਲਾਂ ਜਿਹੜੀ ਹੋ ਚੁੱਕੀ ਹੈ?
ਜੋ ਦੋ ਦਸੰਬਰ ਦੇ ਹੁਕਮਨਾਮੇ ਨੂੰ ਅਕਾਲ ਅਕਾਲ ਪੁਰਖ ਦੀ ਬਖਸ਼ਿਸ਼ ਦੇ ਨਾਲ ਅਕਾਲ ਗੁਰੂ ਹਰਗੋਬਿੰਦ ਸਾਹਿਬ ਤੋਂ ਵਰੋਸਾਏ ਤਖਤ ਤੋਂ ਜਿਹੜਾ ਹੁਕਮਨਾਮਾ ਹੋਇਆ, ਉਸ ਮੁਤਾਬਕ ਜਿਹੜੀ ਭਰਤੀ ਹੋਈ ਰਹੀ ਹੈ, ਸੰਗਤ ਉਸੇ ਨੂੰ ਜਿਹੜਾ ਸਹੀ ਕਰ ਰਹੀ ਹੈ।
ਸਿੰਘ ਸਾਹਿਬ,
ਜਿਹੜੀ ਭਰਤੀ
ਗਿਆਨੀ ਜੀ, ਚੀਮਾ
ਜਿਹੜੀ ਭਰਤੀ ਤੋਂ ਬਾਅਦ ਜਿਹੜਾ ਪੈਸਾ ਜਿਹੜਾ ਅ, ਖਾਤੇ ਜਮ੍ਹਾਂ ਕਰਾਉਣਾ ਪੈਂਦਾ, ਅਕਾਲੀ ਦਲ ਦੇ ਖਾਤੇ ਜਾਣਾ ਹੈ ਜਾਂ ਉਹ ਵੱਖਰਾ ਖਾਤਾ ਵਾ?
ਹੋਣੀ ਆ, ਹਾਂ, ਖਾਤੇ 'ਚ ਪਾਉਣਾ, ਉਹ ਕਿਹੜੇ ਖਾਤੇ 'ਚ ਪਾਉਣਾ?
ਉਹ ਇਹਨਾਂ ਨੇ ਦੇਖਣਾ ਪੰਜ ਮੈਂਬਰੀ ਕਮੇਟੀ ਨੇ ਕੀ ਕਰਨਾ
ਚੀਮਾ ਜੀ, ਨਹੀਂ,
ਕੋਈ ਫੀਸ ਹੈ ਹੀ ਨਹੀਂ।
ਕੀ ਨਹੀਂ ਕਰਨਾ।
ਕਿੰਨੇ ਦੀ ਸ਼ੁਰੂਆਤ ਹੋਵੇਗੀ, ਪਰਚੀ ਕਿੰਨੇ ਤੋਂ ਲੱਗੇਗੀ?
ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਪੰਜ
ਕੋਈ
ਪਰ ਕਿਉਂਕਿ ਉਹਨਾਂ ਦੇ ਵੱਲੋਂ
ਮੈਂਬਰੀ ਕਮੇਟੀ ਨੂੰ ਸਵਾਲ ਕਰਿਓ ਸਾਰੇ।
ਇਹ ਯਾਰ ਉਹ ਇਹ
ਚੀਮਾ ਜੀ ਕਹਿੰਦੇ ਨੇ ਇਹ ਗੈਰ ਕਾਨੂੰਨੀ ਆ, ਇਹ ਜਿਹੜੀ ਭਰਤੀ ਹੋ ਰਹੀ ਗੈਰ ਕਾਨੂੰਨੀ।
ਇਹ ਕੋਈ ਗੈਰ ਕਾਨੂੰਨੀ ਕਿਵੇਂ ਹੋ ਗਈ ਹੈ? ਅਕਾਲ ਤਖਤ ਸਾਹਿਬ ਤੋਂ ਮਾਨਤਾ ਪ੍ਰਾਪਤ ਹੈ, ਜਿਹੜੀ ਅਕਾਲ ਤਖਤ ਸਾਹਿਬ ਤੋਂ ਮਾਨਤਾ ਪ੍ਰਾਪਤ ਹੈ ਹੋਊਗੀ ਗੈਰ ਕਾਨੂੰਨੀ
ਇੱਕ
ਉਹ ਕਹਿੰਦੇ ਚੋਣ ਕਮਿਸ਼ਨ ਵੱਲੋਂ ਸਾਨੂੰ ਮਾਨਤਾ ਦਿੱਤੀ ਗਈ Akalidal ਨੂੰ।
ਸਰਕਾਰ ਮੁਤਾਬਕ, ਲੇਕਿਨ ਪੰਥ ਵੱਲੋਂ ਮਾਨਤਾ ਉਹ ਦਿੱਤੀ ਹੋਊਗੀ ਜੀ,
ਸਿੰਘ ਸਾਹਿਬ ਜਿਹੜਾ ਸਿੰਘ ਸਾਹਿਬ ਜਿਹੜਾ ਦੋ ਦਸੰਬਰ ਦਾ ਆਦੇਸ਼ ਸੀ, ਉਹ 'ਚ ਦੋ ਮੁੱਖ ਗੱਲਾਂ ਸੀ। ਇੱਕ ਤਾਂ ਸਾਰੇ ਚੁੱਲ੍ਹੇ ਸਮੇਟ ਕੇ ਇੱਕ ਝੰਡੇ ਥੱਲੇ ਆਉਣਾ।
ਪਰ ਸਮੇਟਿਆ ਨਹੀਂ ਨਾ ਗਿਆ ਜੀ।
ਜੀ।
ਇੱਕ ਧੜੇ ਨੇ ਤਾਂ ਸਮੇਟਤਾ, ਦੂਜੇ ਧੜੇ ਨੇ ਸਮੇਟਿਆ ਹੀ ਨਹੀਂ ਜੀ। ਉਹਨੇ ਆਪਣੀ ਵੱਖਰੀ ਭਰਤੀ ਵੱਖਰੀ ਸੁਰ ਜਾਰੀ ਰੱਖੀ, ਜਿਹੜੀ ਕਿ ਮੰਦਭਾਗੀ ਸੀ।
ਬਲਵਿੰਦਰ ਸਿੰਘ ਭੁੰਦੜ ਵੱਲੋਂ ਜਥੇਦਾਰਾਂ ਨੂੰ ਬੀਜੇਪੀ ਦਾ ਏਜੰਟ ਕਿਹਾ ਗਿਆ, ਕਿਵੇਂ ਦੇਖਦੇ ਹੋ ਸਾਰੇ ਬਿਆਨ ਨੂੰ?
Sukhbirbadal
ਚਲੋ ਕਹੀ ਜਾਣ ਜੀ, ਕੋਈ ਗੱਲ ਨਹੀਂ ਜੀ,
Sukhbirbadal ਅੱਜ ਧਾਮੀ ਸਾਹਿਬ ਨੂੰ ਮਿਲਣ ਵਾਸਤੇ ਪਹੁੰਚੇ ਤੇ ਹੁਸ਼ਿਆਰਪੁਰ ਜੀ,
ਚਲੋ ਕੋਈ ਗੱਲ ਨਹੀਂ, ਮਤਲਬ ਜਾਣਾ ਚਾਹੀਦਾ ਜੀ।
ਵਾਪਸੀ ਹੋ ਸਕਦੀ ਹੈ?
ਨਹੀਂ, ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ।
ਸਿੰਘ ਸਾਹਿਬ, ਮੇਰਾ ਅੱਧਾ ਸਵਾਲ ਸੀ। ਦੂਸਰਾ ਜਿਹੜਾ ਇਹ ਗੱਲ ਕਹੀ ਗਈ ਸੀ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਉਹ ਬਣਾਈ ਜਾਵੇ, ਧਾਮੀ ਸਾਹਿਬ ਨੂੰ ਉਹਦਾ ਜਿਹੜਾ ਅਗਵਾਈ ਕਰਨ ਦੀ ਜ਼ਿੰਮੇਵਾਰੀ ਦਿੱਤੀ ਸੀ, ਪਰ ਦੋ ਮੈਂਬਰ
ਧਾਮੀ ਸਾਹਿਬ ਆਪ ਹੀ ਅਸਤੀਫਾ ਦੇ ਕੇ ਗਏ ਆ ਨਾ ਜੀ, ਉਹਨਾਂ ਨੂੰ ਕਿਸੇ ਨੇ ਕੱਢਿਆ ਤਾਂ ਹੈ ਨਹੀਂ, ਉਹ ਤਾਂ ਆਪ ਹੀ ਅਸਤੀਫਾ ਆਪਣੀ ਇੱਛਾ ਨਾਲ ਦੇ ਕੇ ਗਏ।
ਪਰ ਦੋ ਜਿਹੜੇ ਮੈਂਬਰ ਜਿਹੜੇ ਕਿ ਸਿੱਧੇ ਤੌਰ ਤੇ ਅਸੀਂ ਕਹਿ ਸਕਦੇ Akalidal ਨਾਲ ਜੁੜੇ ਆ, ਉਹ ਇਸ ਕਮੇਟੀ ਤੋਂ ਆਪਣੇ ਆਪ ਨੂੰ ਵੱਖ ਕਰ ਲੈਂਦੇ, ਇਹ ਕਿੱਦਾਂ ਦੇਖਦੇ ਹੋ?
ਚਲੋ ਕੋਈ ਗੱਲ ਨਹੀਂ ਜੀ, ਅਸੀਂ ਤਾਂ ਸੱਤ ਮੈਂਬਰੀ ਬਣਾਈ ਸੀ, ਪਰ ਗੁਰੂ ਸਾਹਿਬ ਦੀ ਜਿਹੜੀ ਪੰਜ ਪ੍ਰਧਾਨੀ ਦੀ ਰਵਾਇਤ ਆ, ਉਹ ਪੰਜ ਪ੍ਰਧਾਨੀ ਰਹਿ ਗਈ, ਤੇ ਚਲੋ ਇਹ ਵੀ ਠੀਕ ਹੈ ਜੀ।
ਪਰ ਜਿਹੜੇ ਨਵੇਂ ਸਿੰਘ ਸਾਹਿਬ ਥਾਪੇ ਗਏ ਨੇ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਦੋ ਦਸੰਬਰ ਦੇ ਆਦੇਸ਼ਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਬਦਲਾਅ ਨਹੀਂ ਕੀਤਾ ਜਾਏਗਾ।
ਫੈਸਲੇ ਬਦਲਾਵ ਨਹੀਂ ਆਵੇ।
ਬਹੁਤ ਚੰਗੀ ਗੱਲ ਹੈ ਜੀ, ਮੈਂ ਉਹਨਾਂ ਦੇ ਇਸ ਬਿਆਨ ਦੀ ਸਲਾਹਨਾ ਕਰਦਾ ਜੀ। ਜੇ ਉਹਨਾਂ ਨੇ ਇਹ ਗੱਲ ਕਹੀ ਹੈ ਤੇ ਉਹਨਾਂ ਨੂੰ ਇਸ ਬਿਆਨ ਜਿਹੜੀ ਗੱਲ ਦੇ ਉੱਤੇ ਦ੍ਰਿੜਤਾ ਨਾਲ ਪਹਿਰਾ ਵੀ ਦੇਣਾ ਚਾਹੀਦਾ ਹੈ, ਔਰ ਮੈਂ ਉਹਨਾਂ ਦੀ ਤਾਰੀਫ ਕਰਦਾ ਇਸ ਗੱਲੋਂ ਜੀ।
ਸਿੰਘ ਸਾਹਿਬ, ਇੱਕ ਹਿਮਾਚਲ ਦੇ ਵਿੱਚ ਇਹ ਪੰਜਾਬੀ ਸਿੱਖਾਂ ਦੇ ਨਾਲ ਕਾਫੀ ਧੱਕਾ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ?
ਇਹ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਹਿਮਾਚਲ ਦੇ ਵਿੱਚ ਸਿੱਖਾਂ ਦੇ ਨਾਲ ਜਿਹੜਾ ਹੈ ਉਹ ਧੱਕਾ ਜਿਹੜਾ ਹੈ ਉਹ ਹੋ ਰਿਹਾ ਹੈ, ਔਰ ਹਿਮਾਚਲ ਗੌਰਮੈਂਟ ਜਿਹੜੀ ਹੈ ਉਹ ਮੂਕ ਦਰਸ਼ਕ ਬਣੀ ਹੋਈ ਹੈ।
ਹੱਥ ਨਾਲ ਰੱਖੋ ਸਰ।
ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਸਿੱਖਾਂ ਨੂੰ ਅਪੀਲ ਕਰਦਾ ਕਿ ਸਾਨੂੰ ਇਹੋ ਜਿਹੀ ਜਗ੍ਹਾ ਤੇ ਜਾਣਾ ਨਹੀਂ ਚਾਹੀਦਾ ਜਿੱਥੇ ਸਾਡੀ ਇੱਜ਼ਤ ਨਹੀਂ ਹੈ। ਜੋ ਸਾਡੇ ਕਿਉਂਕਿ ਜਿਹੜਾ ਹਿਮਾਚਲ ਹੈ ਇਹ ਸਾਰਾ ਟੂਰਿਜ਼ਮ ਬੇਸਡ ਸਟੇਟ ਹੈ, ਜੇ ਟੂਰਿਸਟ ਉੱਥੇ ਆਉਂਦਾ ਤੇ ਹਿਮਾਚਲ ਸਟੇਟ ਦਾ ਰੈਵਨਿਊ ਜਿਹੜਾ ਹੈ ਉਹ ਪੈਦਾ ਹੁੰਦਾ ਤੇ ਸਟੇਟ ਜਿਹੜੀ ਚੱਲਦੀ ਹੈ। ਤੇ ਜੇ ਹਿਮਾਚਲ ਸਰਕਾਰ, ਜੇ ਅਸੀਂ ਸਿੱਖ ਭਾਈਚਾਰਾ ਨਾ ਵੀ ਦੇਖੀਏ, ਐਜ਼ ਏ ਟੂਰਿਸਟ ਵੀ ਵੇਖੀਏ, ਤੇ ਜੇ ਟੂਰਿਸਟਾਂ ਨਾਲ ਇਸ ਤਰ੍ਹਾਂ ਦਾ ਵਿਵਹਾਰ ਹੋਊਗਾ, ਇਸ ਤਰ੍ਹਾਂ ਦੀਆਂ ਘਟੀਆ ਹਰਕਤਾਂ ਹੋਣਗੀਆਂ, ਤੇ ਇਹ ਹਿਮਾਚਲ ਸਰਕਾਰ ਵਾਸਤੇ ਵੀ ਸਹੀ ਨਹੀਂ, ਹਿਮਾਚਲ ਸਟੇਟ ਵਾਸਤੇ ਵੀ ਸਹੀ ਨਹੀਂ ਹੈ। ਔਰ ਸਿੱਖਾਂ ਦੇ ਨਾਲ ਜਿਹੜਾ ਧੱਕਾ ਕਰਨਾ, ਝੰਡੇ ਉਤਰਾਣੇ, ਇਹ ਸਭ ਤੋਂ ਵੱਡਾ ਜਿਹੜਾ ਮੰਦਭਾਗੀ ਜਿਹੜੀ ਗੱਲ ਹੈ।
ਸਿੰਘ ਸਾਹਿਬ, ਉਸ ਤੋਂ ਬਾਅਦ ਅਗਲਾ ਜਿਹੜਾ ਇਹ ਵਿਵਾਦ ਇਹ ਇੱਥੋਂ ਤੱਕ ਵੱਧ ਗਿਆ ਕਿ ਸਿੱਖ ਨੌਜਵਾਨਾਂ ਵੱਲੋਂ ਹਿਮਾਚਲ ਦੀਆਂ ਬੱਸਾਂ ਦੇ ਉੱਤੇ ਸੰਤ ਜਰਨੈਲ ਸਿੰਘ ਉਹਨਾਂ ਦੀਆਂ ਤਸਵੀਰਾਂ ਲਾਈਆਂ ਜਾ ਰਹੀਆਂ ਔਰ ਇਹ ਕਿਹਾ ਜਾ ਰਿਹਾ ਕਿ ਜਿਹੜੀ ਬੱਸ ਦੇ ਉੱਤੇ ਫੋਟੋ ਨਹੀਂ ਹੋਏਗੀ, ਉਹਨੂੰ ਪੰਜਾਬ 'ਚ ਐਂਟਰ ਨਹੀਂ ਹੋਣ ਦਿੱਤਾ ਜਾਏਗਾ।
ਹਿਮਾਚਲ ਦੀਆਂ ਬੱਸਾਂ ਦੇ ਉੱਪਰ ਭਿੰਡਰਾਂ ਦੇ ਪੋਸਟਰ
ਉਹਨਾਂ ਦੇ ਲਈ ਕੀ ਸੁਨੇਹਾ ਨੌਜਵਾਨ?
ਬਿਲਕੁਲ, ਜੇ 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 ਦੇਖੋ, ਜੇ ਪੰਜਾਬੀ ਨੌਜਵਾਨਾਂ ਨੂੰ, ਚਾਹੇ ਉਹ ਹਿੰਦੂ ਨੇ ਚਾਹੇ ਸਿੱਖ ਹੈ, ਕੋਈ ਵੀ ਹੈ, ਜੇ ਉਹਨਾਂ ਨੂੰ ਹਿਮਾਚਲ ਵਾਲੇ ਰੋਕਦੇ ਆ ਤੇ ਫਿਰ ਪੰਜਾਬ ਦੇ ਨੌਜਵਾਨਾਂ ਨੂੰ ਵੀ ਮਜਬੂਰੀ ਬਸ ਰੋਕਣਾ ਜਿਹੜਾ ਹੈ ਉਹ ਮਜਬੂਰ ਹੋ ਜਾਂਦੇ ਨੇ।
ਜੀ।
ਫਿਰ ਉਹ ਕੀ ਕਰਨਗੇ ਪੰਜਾਬ ਦੇ ਨੌਜਵਾਨ? ਜੇ ਹਿਮਾਚਲ ਸਟੇਟ ਜਿਹੜੀ ਹੈ ਉਹ ਰੋਕ ਨਹੀਂ ਪਾ ਰਹੀ ਹੈ ਤੇ ਪੰਜਾਬ ਦੇ ਨੌਜਵਾਨ ਫਿਰ ਕਰਨਗੇ ਕੀ? ਇਹ ਉਹਨਾਂ ਦੇ ਜਿਹੜਾ ਗੁੱਸੇ ਦੀ ਨਿਸ਼ਾਨੀ ਹੈ ਕਿ ਉਹਨਾਂ ਨੇ ਧੱਕਾ ਹੋ ਰਿਹਾ ਤੇ ਉਹ ਧੱਕੇ ਦੇ ਵਿਰੁੱਧ ਜਿਹੜਾ ਉਹ ਕੀ ਕਰਨ ਫਿਰ ਉਹ। ਇਸ ਕਰਕੇ ਜੋ ਕਰ ਰਹੇ ਨੇ, ਭਾਵੇਂ ਮੈਂ ਉਹਦੇ ਨਾਲ ਸਹਿਮਤ ਹੋਵਾਂ ਨਾ ਹੋਵਾਂ ਵੱਖਰਾ ਵਿਸ਼ਾ ਹੈ, ਪਰ ਇਹ ਉਹਨਾਂ ਦੀ ਮਜਬੂਰੀ ਹੈ। ਸਰਕਾਰਾਂ ਨੂੰ ਚਾਹੀਦਾ ਹੈ ਕਿ ਜੇ ਇਹ ਚੀਜ਼ਾਂ ਉਹ ਬੰਦ ਕਰਾਉਣਾ ਚਾਹੁੰਦੀਆਂ ਨੇ ਤੇ ਪਹਿਲਾਂ ਹਿਮਾਚਲ ਦੇ ਵਿੱਚ ਜਿਹੜੇ ਉੱਥੇ ਗੁੰਡਾ ਅਨਸਰ ਨੇ, ਜਿਹੜੇ ਸਿੱਖਾਂ ਨੂੰ ਪਰੇਸ਼ਾਨ ਕਰਦੇ, ਉਹਨਾਂ ਨੂੰ ਸਮਝਾਇਆ ਜਾਵੇ, ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਜਾਵੇ।
ਧੰਨਵਾਦ, ਧੰਨਵਾਦ। ਤਾਂ
ਚਲੋ, ਧਾਮੀ ਸਾਹਿਬ ਬੜੇ ਸਿਆਣੇ ਨੇ, ਸੁਲਝੇ ਨੇ, ਉਹਨਾਂ ਨੇ ਫੈਸਲਾ ਲੈਣਾ, ਜੋ ਵੀ ਫੈਸਲਾ ਲੈਣਗੇ ਅਕਾਲ ਪੁਰਖ ਭਲਾ ਕਰੇ। ਹੁਕਮਨਾਮੇ ਨਾਲ ਜੇ ਖੜਾਉਣਗੇ ਤੇ ਪੰਥ ਇੱਜ਼ਤ ਮਾਨ ਸਤਿਕਾਰ ਜ਼ਰੂਰ ਦੇਊਗਾ ਜੀ।
ਇੱਕ ਸਿੰਘ ਸਾਹਿਬ, ਜਿਹੜਾ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀਆਂ ਦੇ ਉੱਤੋਂ ਐਨ ਐਸ ਏ ਹਟਾਈ ਗਈ ਹੈ, ਪਰ ਪੰਜਾਬ ਦੇ ਵਿੱਚ ਲਿਆਉਣ ਦੀ ਤਿਆਰੀ ਕੀਤੀ ਜਾ ਰਹੀ ਹੈ, ਇਹਨੂੰ ਕਿੱਦਾਂ ਦੇਖਦੇ ਹੋ?
ਚਲੋ, ਖੁਸ਼ੀ ਵਾਲੀ ਗੱਲ ਹੈ। ਵੈਸੇ ਤਾਂ ਸਾਰਿਆਂ ਤੇ ਐਨਐਸਏ ਹਟਾਉਣੀ ਚਾਹੀਦੀ ਸੀ, ਜਿਹੜੇ ਤਿੰਨ ਛੱਡੇ ਨੇ ਉਹਨਾਂ ਤੇ ਵੀ ਐਨਐਸਏ ਹਟਾਉਣੀ ਚਾਹੀਦੀ ਸੀ। ਜੇ ਬਾਕੀਆਂ ਤੇ ਹਟਾਈ ਗਈ ਹੈ ਤੇ ਉਹਨਾਂ ਤਿੰਨਾਂ ਦੇ ਉੱਤੇ ਵੀ ਹਟਾਉਣੀ ਚਾਹੀਦੀ ਸੀ ਤੇ ਉਹਨਾਂ ਨੂੰ ਪੰਜਾਬ ਲਿਆਂਦਾ ਜਾ ਰਿਹਾ ਹੈ। ਤੇ ਮੈਂ ਇਹੋ ਕਹਿਣਾ ਚਾਹੁੰਦਾ ਕਿ ਉਹਨਾਂ ਨੂੰ ਜਿਹੜਾ ਜਲਦ ਤੋਂ ਜਲਦ ਰਿਹਾ ਕਰਨਾ ਚਾਹੀਦਾ ਹੈ। ਪੰਜਾਬ ਸਟੇਟ ਜਿਹੜੀ ਹੈ ਉਹਨਾਂ ਦੇ ਨਾਲ ਜਿਹੜਾ ਅੱਛਾ ਵਿਵਹਾਰ ਕਰੇ, ਉਹਨਾਂ ਦੇ ਜਿਹੜੇ ਪਰਚੇ ਪਾਏ ਨੇ ਉਹਨਾਂ ਦੇ ਬਾਰੇ ਜਿਹੜਾ ਉਹ ਸੁਹਿਰਦਤਾ ਦੇ ਨਾਲ ਸੋਚੇ ਤੇ ਉਹਨਾਂ ਨੂੰ ਰੱਦ ਕਰੇ।
ਧੰਨਵਾਦ।